ਤੂੰ ਤਾਂ ਮੈਨੂੰ ਬੜਾ ਪਿਆਰਾ, ਮਾਪਿਆਂ ਦੀ ਤੂੰ ਅੱਖ ਦਾ ਤਾਰਾ। ਤੂੰ ਤਾਂ ਮੈਨੂੰ ਬੜਾ ਪਿਆਰਾ, ਮਾਪਿਆਂ ਦੀ ਤੂੰ ਅੱਖ ਦਾ ਤਾਰਾ। ਬਹੁਤਾ ਹੀ ਉਹ ਮੋਹ ਕਰਦਾ ਭੈਣ ਭਰਾਵਾਂ ਦਾ, ਲੜੇ ਬਿਨਾਂ ਨੀ ਸਰਦਾ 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 ਭੈਣ ਭਰਾਵਾਂ ਦਾ, ਲੜੇ ਬਿਨਾਂ ਨੀ ਸਰਦਾ। ਦੋ ਦਿਨ ਹੋ ਗਏ ਲੈਣ ਆ ਗਿਆ, ਦੋ ਦਿਨ ਹੋ ਗਏ ਲੈਣ ਆ ਗਿਆ, ਪਰਸੋਂ ਨੂੰ ਤੁਰ ਜਾਣਾ। ਨੀ ਸਾਰੀਆਂ ਕੁੜੀਆਂ ਮਹਿੰਦੀ ਲਾਉਂਦੀਆਂ, ਮੈਂ ਮਹਿੰਦੀ ਨਾ ਲਾਵਾਂ। ਨੀ ਸਾਰੀਆਂ ਕੁੜੀਆਂ ਮਹਿੰਦੀ ਲਾਉਂਦੀਆਂ, ਮੈਂ ਮਹਿੰਦੀ ਨਾ ਲਾਵਾਂ। ਨੀ ਸੁੱਤੀ ਪਈ ਦੇ ਲਾਤੀ ਮਹਿੰਦੀ, ਕੌਲਿਆਂ ਨਾਲ ਘਸਾਵਾਂ। ਨੀ ਸੁੱਤੀ ਪਈ ਦੇ ਲਾਤੀ ਮਹਿੰਦੀ, ਕੌਲਿਆਂ ਨਾਲ ਘਸਾਵਾਂ। ਵੀਰਾਂ ਦੇ ਹੱਲ ਚੱਲਦੇ, ਰੋਂਦੀ ਕੋਲ ਦੀ ਜਾਵਾਂ। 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 ਵੀਰਾਂ ਦੇ ਹੱਲ ਚੱਲ। ਮਾਇਆ ਹੱਥਾਂ ਦੀ ਮੈਲ ਵੇ ਲੋਕੋ, ਮਾਇਆ ਹੱਥਾਂ ਦੀ ਮੈਲ ਵੇ ਲੋਕੋ, ਦੁਨੀਆ ਫਿਰਦੀ ਮਰਦੀ। ਬਈ ਇਸ ਮਾਇਆ ਦੀ ਖਾਤਰ ਦੁਨੀਆ ਫਿਰੇ ਜਹਾਜ਼ਾਂ ਚੜ੍ਹਦੀ। ਇਸ ਮਾਇਆ ਦੀ ਖਾਤਰ ਦੁਨੀਆ ਫਿਰੇ ਜਹਾਜ਼ਾਂ ਚੜ੍ਹਦੀ। ਬਈ ਮਾਇਆ ਖਾਤਰ ਵੱਖ ਹੋ ਜਾਂਦੇ, ਮਾਇਆ ਖਾਤਰ ਵੱਖ ਹੋ ਜਾਂਦੇ, ਮਾਰ ਜਾਂਦੀ ਅਗਲਰਜੀ। ਸੇਵਾ ਮਾਪਿਆਂ ਦੀ ਲੱਖਾਂ ਤੀਰਥਾਂ ਵਰਗੀ, ਸੇਵਾ ਮਾਪਿਆਂ ਦੀ ਲੱਖਾਂ ਤੀਰਥਾਂ ਵਰਗੀ, ਸੇਵਾ ਮਾਪਿਆਂ ਦੀ ਲੱਖਾਂ ਤੀਰਥਾਂ ਵਰਗੀ, ਸੇਵਾ ਮਾਪਿਆਂ ਦੀ ਲੱਖਾਂ ਤੀਰਥਾਂ ਵਰਗੀ। ਵੇ ਜੇ ਮੁੰਡਿਆ ਤੈਨੂੰ ਸਰਦੀ ਲੱਗਦੀ, ਡੱਬਾ ਖੇਸ ਮੰਗਾ ਲੈ। ਵੇ ਜੇ ਮੁੰਡਿਆ ਤੈਨੂੰ ਸਰਦੀ ਲੱਗਦੀ, ਡੱਬਾ ਖੇਸ ਮੰਗਾ ਲੈ। ਵੇ ਜੇ ਮੁੰਡਿਆ ਤੈਨੂੰ ਗਰਮੀ ਲੱਗਦੀ, ਜੇ ਮੁੰਡਿਆ ਤੈਨੂੰ ਗਰਮੀ ਲੱਗਦੀ, ਚੰਦਨ ਬਾਗ ਲਵਾ ਲੈ। ਵੇ ਚੰਦਨ ਬਾਗ ਵਿੱਚ ਰਹਿੰਦਾ ਤੋਤਾ, ਵੇ ਚੰਦਨ ਬਾਗ ਵਿੱਚ ਰਹਿੰਦਾ ਤੋਤਾ, ਹਰੀਆਂ ਨੌਂਦਰਾਂ ਵਾਲਾ। ਵੇ ਨਾ ਉਹ ਖਾਂਦਾ ਘਿਓ ਦੀ ਚੂਰੀ, ਵੇ ਨਾ ਉਹ ਖਾਂਦਾ ਘਿਓ ਦੀ ਚੂਰੀ, ਨਾ ਉਹ ਖਾਂਦਾ ਮੇਵਾ। ਨਾਰ ਬਗਾਨੀ ਦੀ ਮੂਰਖ ਕਰਦੇ ਸੇਵਾ, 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 ਨਾਰ ਬਗਾਨੀ ਦੀ। ਬੱਲੇ ਬੱਲੇ ਬਈ ਜੁੱਤੀ ਨੂੰ ਲਵਾ ਦੇ ਘੁੰਗਰੂ, ਬੱਲੇ ਬੱਲੇ ਬਈ ਜੁੱਤੀ ਨੂੰ ਲਵਾ ਦੇ ਘੁੰਗਰੂ। ਅੱਡੀ ਮਾਰ ਕੇ ਲੰਘੂੰਗੀ ਦਰ ਤੇਰਾ, ਅੱਡੀ ਮਾਰ ਕੇ ਲੰਘੂੰਗੀ ਦਰ ਤੇਰਾ, ਜੁੱਤੀ ਨੂੰ ਲਵਾ ਦੇ ਘੁੰਗਰੂ। ਅੱਡੀ ਮਾਰ ਕੇ ਲੰਘੂੰਗੀ ਦਰ ਤੇਰਾ, ਜੁੱਤੀ ਨੂੰ ਲਵਾ ਦੇ ਘੁੰਗਰੂ। ਕਮਲਾ ਪੱਲੇ ਪੈ ਗਿਆ ਮੈਂ ਕੋਸਾਂ ਤਕਦੀਰ ਨੂੰ, ਕਮਲਾ ਪੱਲੇ ਪੈ ਗਿਆ ਮੈਂ ਕੋਸਾਂ ਤਕਦੀਰ ਨੂੰ। ਤੜਕਾ ਲਾ ਕੇ ਬਹਿ ਗਿਆ ਬਦਾਮਾਂ ਵਾਲੀ ਖੀਰ ਨੂੰ, ਤੜਕਾ ਲਾ ਕੇ ਬਹਿ ਗਿਆ ਬਦਾਮਾਂ ਵਾਲੀ ਖੀਰ ਨੂੰ, ਤੜਕਾ ਲਾ ਕੇ ਬਹਿ ਗਿਆ ਬਦਾਮਾਂ ਵਾਲੀ ਖੀਰ ਨੂੰ।
ਮੈਂ ਜਠਾਣੀ ਤੂੰ ਦਰਾਣੀ, ਮੈਂ ਜਠਾਣੀ ਤੂੰ ਦਰਾਣੀ, ਰਲ ਕੇ ਬੋਲੀਆਂ ਪਾਈਏ। ਮੈਂ ਜਠਾਣੀ ਤੂੰ ਦਰਾਣੀ, ਰਲ ਕੇ ਬੋਲੀਆਂ ਪਾਈਏ, ਨੀ ਵਿੱਚ ਗਿੱਧੇ ਦੇ ਰਲ ਕੇ ਰੌਣਕ ਲਾਈਏ, ਨੀ ਵਿੱਚ ਗਿੱਧੇ ਦੇ ਰਲ ਕੇ ਰੌਣਕ ਲਾਈਏ, ਨੀ ਵਿੱਚ ਗਿੱਧੇ ਦੇ ਰਲ ਕੇ ਰੌਣਕ ਲਾਈਏ। ਪੰਜ ਖੇਸ ਮੈਂ ਸੁੱਕਣੇ ਪਾਏ, ਪੰਜ ਖੇਸ ਮੈਂ ਸੁੱਕਣੇ ਪਾਏ, ਦੋ ਨੂੰ ਆ ਗਈ ਸਾਂ। ਵੇ ਰਾਤੀਂ ਤੂੰ ਲੜਦਾ, ਦਿਨੇ ਲੜੇ ਤੇਰੀ ਮਾਂ। ਵੇ ਰਾਤੀਂ ਤੂੰ ਲੜਦਾ, ਦਿਨੇ ਲੜੇ ਤੇਰੀ ਮਾਂ। ਵੇ ਰਾਤੀਂ ਤੂੰ ਲੜਦਾ, ਦਿਨੇ ਲੜੇ ਤੇਰੀ ਮਾਂ। ਸੱਚ ਦੇ ਬਚਨ ਵਿੱਚ ਪੇੜੇ ਵੇ ਜੰਮੀ ਜਾਈ ਤੇਰੇ ਬਾਬਲਾ, ਸਾਡਾ ਰਿਜ਼ਕ ਬਗਾਨੇ ਖੇੜੇ ਵੇ ਜੰਮੀ ਜਾਈ ਤੇਰੇ ਬਾਬਲਾ, ਸਾਡਾ ਰਿਜ਼ਕ ਬਗਾਨੇ ਖੇੜੇ ਵੇ ਜੰਮੀ ਜਾਈ ਤੇਰੇ ਬਾਬਲਾ। ਕਾਹਤੋਂ ਤੂੰ ਬਨੇਰਾ ਮੱਲਿਆ, ਕਿਤੇ ਉੱਡ ਵੇ ਕਾਲਿਆ ਕਾਵਾਂ। ਕਾਹਤੋਂ ਤੂੰ ਬਨੇਰਾ ਮੱਲਿਆ, ਕਿਤੇ ਉੱਡ ਵੇ ਕਾਲਿਆ ਕਾਵਾਂ। ਜਾ ਕੇ ਆਖੀਂ ਮੇਰੇ ਵੀਰ ਨੂੰ, ਭੈਣ ਤੱਕਦੀ ਤੇਰੀਆਂ ਰਾਹਾਂ। ਜਾ ਕੇ ਆਖੀਂ ਮੇਰੇ ਵੀਰ ਨੂੰ, ਭੈਣ ਤੱਕਦੀ ਤੇਰੀਆਂ ਰਾਹਾਂ। ਜਾ ਕੇ ਆਖੀਂ ਮੇਰੇ ਵੀਰ ਨੂੰ। ਮਾਹੀ ਵੇ ਤੂੰ ਗੁੱਸਾ ਕਰਦਾ, ਮਾਹੀ ਵੇ ਤੂੰ ਗੁੱਸਾ ਕਰਦਾ, ਰੁੱਸਦਾ ਸ਼ਾਮ ਸਵੇਰੇ। ਆਕੜ ਖੋਰਾ ਬੜਾ ਸਦਾਈ, ਪੱਲੇ ਪੈ ਗਿਆ ਮੇਰੇ। ਆਕੜ ਖੋਰਾ ਬੜਾ ਸਦਾਈ, ਪੱਲੇ ਪੈ ਗਿਆ ਮੇਰੇ। ਜਿਸ ਦਿਨ ਆਪਣੀ ਆਈ ਤੇ ਆ ਗਈ, ਰੇਲ ਬਣਾ ਦੂੰ ਤੇਰੀ, ਬੰਦਾ ਬਣ ਜਾ ਵੇ, ਛੱਡ ਦੇ ਹੇਰਾ ਫੇਰੀ, ਬੰਦਾ ਬਣ ਜਾ ਵੇ, ਛੱਡ ਦੇ ਹੇਰਾ ਫੇਰੀ, ਬੰਦਾ ਬਣ ਜਾ ਵੇ, ਛੱਡ ਦੇ ਹੇਰਾ ਫੇਰੀ। ਮਾਹੀਆ ਵੇ ਸੁਣ ਸੋਹਣਿਆ ਮਾਹੀਆ, ਮਾਹੀਆ ਵੇ ਸੁਣ ਸੋਹਣਿਆ ਮਾਹੀਆ, ਲੱਗੇ ਜਾਨ ਤੋਂ ਪਿਆਰਾ। ਵੇ ਸੋਹਣਾ ਜਿਹਾ ਇੱਕ ਸੂਟ ਸਮਾ ਦੇ, ਨਾਲ ਸਮਾ ਦੇ ਸਰਾਰਾ। ਵੇ ਸੋਹਣਾ ਜਿਹਾ ਇੱਕ ਸੂਟ ਸਮਾ ਦੇ, ਨਾਲ ਸਮਾ ਦੇ ਸਰਾਰਾ। ਵੇ ਤੇਰਾ ਕੀ ਜਾਂਦਾ, ਕੀ ਜਾਂਦਾ ਸਰਦਾਰਾ, ਵੇ ਤੇਰਾ ਕੀ ਜਾਂਦਾ, ਕੀ ਜਾਂਦਾ ਸਰਦਾਰਾ, ਵੇ ਤੇਰਾ ਕੀ ਜਾਂਦਾ, ਕੀ ਜਾਂਦਾ ਸਰਦਾਰਾ, ਵੇ ਤੇਰਾ ਕੀ ਜਾਂਦਾ।